ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Facebook page ਤੇ। ਦੋਸਤੋ, ਅੱਜ ਕੱਲ੍ਹ ਕੰਬਾਈਨਾਂ ਦੀਆਂ ਵੀਡੀਓ ਮੇਰੇ ਵੱਲੋਂ ਬਹੁਤ ਹੀ ਘੱਟ ਪਾਈਆਂ ਗਈਆਂ, ਕਿਉਂਕਿ ਮੈਂ ਆਪਣੇ ਹੋਰ ਹੀ ਕੰਮਾਂ ਦੇ ਵਿੱਚ ਬਿਜੀ ਸੀ। ਅੱਜ ਤੋਂ ਆਪਾਂ ਲਗਾਤਾਰ ਵੀਡੀਓ ਸਟਾਰਟ ਕਰਨ ਜਾ ਰਹੇ ਹਾਂ। ਜਿਹੜੇ ਵੀਰਾਂ ਨੇ ਆਪਣੇ ਕੰਬਾਈਨ ਜਾਂ ਕਿਸੇ ਵਹੀਕਲ ਦੀ ਐਡ ਕਰਾਉਣੀ ਹੈ, ਸਾਡਾ WhatsApp number ਉੱਪਰ ਚੱਲ ਰਿਹਾ ਤੇ ਜਲਦੀ ਹੀ ਅਸੀਂ ਨਵਾਂ ਕੰਟੈਕਟ ਨੰਬਰ ਵੀ ਤੁਹਾਨੂੰ ਮੁਹੱਈਆ ਕਰਾਵਾਂਗੇ। ਦੋਸਤੋ, ਜ਼ਿਆਦਾ ਗੱਲਾਂ ਨਾ ਕਰੀਏ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। Harmeet combine 2020 model combine ਆ ਜੀ, ਪੇਟੀ ਬੰਦ, ਲਾਲ ਹੀਨੋ ਇੰਜਣ ਆ ਜੀ। ਬਾਕੀ ਕੰਬਾਈਨ ਦੀ ਕੰਡੀਸ਼ਨ ਤੁਸੀਂ ਫੋਟੋਆਂ ਦੇ ਵਿੱਚ ਵੇਖ ਸਕਦੇ ਹੋ, ਬਿਲਕੁਲ ਹੀ ਸਾਫ਼ ਕੰਡੀਸ਼ਨ ਦੇ ਵਿੱਚ, ਨਵੀਂ ਅਤੇ ਬਿਲਕੁਲ ਹੀ ਵਧੀਆ ਟਾਇਰਾਂ ਦੇ ਵਿੱਚ ਪਈ ਹੈ ਜੀ ਕੰਬਾਈਨ। ਮਾਲਕ ਵੀਰ ਵੱਲੋਂ ਇਸ ਦੀ ਡਿਮਾਂਡ 15,90,000 ਰੁਪਈਆ ਕੀਤੀ ਗਈ ਹੈ ਜੀ। ਬਾਕੀ ਮੌਕੇ ਤੇ ਬਣਦਾ ਮਾਣ ਤਾਣ ਕੀਤਾ ਜਾਏਗਾ। ਉੱਪਰ ਸਕਰੀਨ ਦੇ ਨੰਬਰ ਸ਼ੋ ਹੋ ਰਿਹਾ ਜੀ, ਤੁਸੀਂ ਨੰਬਰ ਤੇ ਫੋਨ ਕਰਕੇ ਮਾਲਕ ਵੀਰ ਨਾਲ ਗੱਲ ਕਰ ਸਕਦੇ ਹੋ ਅਤੇ ਕੰਬਾਈਨ ਖਰੀਦ ਸਕਦੇ ਹੋ। ਦੋਸਤੋ, ਅਗਲੀ ਕੰਬਾਈਨ ਆ ਜੀ ਨਰਾਇਣ। ਨਰਾਇਣ ਕੰਬਾਈਨ ਆ ਜੀ, 2014 ਮਾਡਲ, ਡਿਸਪੋਜ਼ਲ ਇੰਜਨ ਦੇ ਨਾਲ ਆ ਜੀ। ਟਾਇਰਾਂ ਦੀ ਕੰਡੀਸ਼ਨ 50% ਆ ਜੀ। ਮਾਲਕ ਵੀਰ ਵੱਲੋਂ ਇਸ ਦੀ ਡਿਮਾਂਡ 8,50,000 ਰੁਪਈਆ ਰੱਖੀ ਗਈ ਹੈ। ਨਰਾਇਣ ਕੰਬਾਈਨ ਆ, ਨਾਭੇ ਦੀ ਬਣੀ ਹੋਈ ਹੈ ਜੀ। ਇਹ ਕੰਬਾਈਨ ਬਿਲਕੁਲ ਹੀ ਸਾਫ਼ ਕੰਡੀਸ਼ਨ ਦੇ ਵਿੱਚ ਹੈ ਜੀ। ਤੁਸੀਂ ਕੰਬਾਈਨ ਦੀਆਂ ਫੋਟੋਆਂ ਤੋਂ ਦੇਖ ਸਕਦੇ ਹੋ। ਉੱਪਰ ਮਾਲਕ ਵੀਰ ਦਾ ਨੰਬਰ ਸ਼ੋ ਹੋ ਰਿਹਾ ਜੀ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਮਾਲਕ ਵੀਰ ਤੋਂ ਇਹ ਜਿਹੜੀ ਕੰਬਾਈਨ ਆ ਖਰੀਦ ਸਕਦੇ ਹੋ। ਬਿਲਕੁਲ ਹੀ ਵਾਜਬ ਰੇਟ ਤੇ ਆ ਜੀ ਅਤੇ ਮੌਕੇ ਤੇ ਬਣਦਾ ਮਾਣ ਤਾਣ ਵੀ ਤੁਹਾਡਾ ਜਿਹੜਾ ਉਹ ਕੀਤਾ ਜਾਊਗਾ। ਦੋਸਤੋ, ਇਸ ਤੋਂ ਬਾਅਦ ਕੰਬਾਈਨ ਆ ਜੀ Hira. Hira 987 combine ਆ ਜੀ, 2012 ਮਾਡਲ ਕੰਬਾਈਨ ਆ ਜੀ। ਕੰਬਾਈਨ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਵੇਖ ਸਕਦੇ ਹੋ। ਕੰਬਾਈਨ ਦੀ ਕੰਡੀਸ਼ਨ ਬਿਲਕੁਲ ਸਾਫ਼ ਹੈ ਜੀ, ਕਿਤੋਂ ਵੀ ਕੰਬਾਈਨ ਗਲੀ ਟੁੱਟੀ ਨਹੀਂ ਹੋਈ ਅਤੇ ਬਿਲਕੁਲ ਹੀ ਸਾਫ਼ ਕੰਡੀਸ਼ਨ ਦੇ ਵਿੱਚ ਇਹ ਜਿਹੜੀ ਕੰਬਾਈਨ ਆ ਤੁਹਾਨੂੰ ਇਹ ਮਿਲ ਜਾਏਗੀ। ਇਹ ਕੰਬਾਈਨ ਦਾ ਮਾਲਕ ਵੀਰ ਵੱਲੋਂ ਰੇਟ 7,25,000 ਰੁਪਈਆ ਰੱਖਿਆ ਗਿਆ ਜੀ। ਮਾਲਕ ਵੀਰ ਦਾ ਨੰਬਰ ਉੱਪਰ ਸ਼ੋ ਹੋ ਰਿਹਾ ਜੀ, ਤੁਸੀਂ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਆ ਖਰੀਦ ਸਕਦੇ ਹੋ। ਦੋਸਤੋ, ਅਗਲੀ ਜੋ ਕੰਬਾਈਨ ਆ ਜੀ, ਤੁਹਾਡੀ ਸਾਰਿਆਂ ਦੀ ਮਨਪਸੰਦ ਕੰਬਾਈਨ ਆ ਜੀ ਵਿਸ਼ਾਲ। ਵਿਸ਼ਾਲ 2010 ਮਾਡਲ ਕੰਬਾਈਨ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆ ਜੀ। ਕੰਬਾਈਨ ਦੀ ਕੰਡੀਸ਼ਨ ਤੁਸੀਂ ਵੇਖ ਸਕਦੇ ਹੋ, ਰੰਗ ਰੂਪ ਬਿਲਕੁਲ ਹੀ ਕੰਬਾਈਨ ਦਾ ਸਾਫ਼ ਪਿਆ ਜੀ ਅਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਆ ਜੀ। ਕੰਬਾਈਨ ਤੁਸੀਂ ਵੇਖ ਸਕਦੇ ਹੋ, ਕਿਤੋਂ ਵੀ ਗਲੀ ਜਾਂ ਵੱਜੀ ਜਾਂ ਟੁੱਟੀ ਨਹੀਂ ਹੋਈ। ਕੰਬਾਈਨ ਬਿਲਕੁਲ ਹੀ ਸਾਫ਼ ਆ ਜੀ। ਇੰਜਨ ਬਿਲਕੁਲ ਕੰਬਾਈਨ ਦਾ ਓਕੇ ਆ ਜੀ। ਕੰਬਾਈਨ ਦਾ ਰੰਗ ਰੂਪ ਤੁਸੀਂ ਦੇਖ ਸਕਦੇ ਹੋ ਅਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਵਿਸ਼ਾਲ ਦੀ ਮਾਰਕੀਟ ਅੱਜ ਕੱਲ੍ਹ ਕਾਫੀ ਤੇਜ਼ ਆ। ਇਸ ਕਰਕੇ ਮਾਲਕ ਵੀਰ ਵੱਲੋਂ ਇਸ ਦਾ ਰੇਟ 7,90,000 ਰੁਪਈਆ ਰੱਖਿਆ ਗਿਆ ਜੀ। 2010 ਮਾਡਲ ਕੰਬਾਈਨ ਦਾ 7,90,000 ਰੁਪਈਆ ਰੇਟ ਰੱਖਿਆ ਗਿਆ ਜੀ। ਮੌਕੇ ਤੇ ਬਣਦਾ ਮਾਣ ਤਾਣ ਮਾਲਕ ਵੀਰ ਵੱਲੋਂ ਕੀਤਾ ਜਾਊਗਾ। ਦੋਸਤੋ, ਜਿਹੜੇ ਵੀ ਵੀਰ ਅੱਜ ਇਸ ਸੀਜ਼ਨ ਦੇ ਵਿੱਚ ਕੰਬਾਈਨਾਂ ਖਰੀਦਣਾ ਚਾਹੁੰਦੇ ਹਨ।
ਉਹਨਾਂ ਵੀਰਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਬਾਜ਼ਾਰ ਬਿਲਕੁਲ ਹੀ ਮੰਦਾ ਚੱਲ ਰਿਹਾ ਹੈ। ਜੋ ਕੰਬਾਈਨਾਂ ਮਹਿੰਗੇ ਰੇਟ ਵਿੱਚ ਪਿਛਲੇ ਸੀਜ਼ਨ 'ਚ ਮਿਲ ਰਹੀਆਂ ਸਨ, ਉਹ ਇਸ ਸੀਜ਼ਨ ਦੇ ਵਿੱਚ ਲੱਖ 2 ਲੱਖ ਸਸਤੀਆਂ ਮਿਲ ਰਹੀਆਂ ਹਨ। ਇਸ ਕਰਕੇ ਬਹੁਤ ਵਧੀਆ ਮੌਕਾ ਜੀ ਕੰਬਾਈਨ ਖਰੀਦਣ ਵਾਲਿਆਂ ਨੂੰ, ਜਿਨ੍ਹਾਂ ਨੇ ਕੰਬਾਈਨਾਂ। ਦੋਸਤੋ, ਬਾਕੀ ਕਿਸੇ ਵੀ ਵਹੀਕਲ ਦੀ ਤੁਸੀਂ ਐਡ ਕਰਾਉਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਉੱਪਰ ਦਿੱਤਾ ਹੋਇਆ ਜੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਅਸੀਂ ਹਿੰਦੀ ਦੇ ਵਿੱਚ, ਯੂਪੀ ਤੋਂ ਕਾਫੀ ਵੀਰ ਸਾਨੂੰ ਵੇਖਦੇ ਹਨ, ਯੂਪੀ, ਬਿਹਾਰ, ਮਹਾਰਾਸ਼ਟਰ ਤੱਕ ਸਾਡੀ ਵੀਡੀਓ ਕਾਫੀ ਲੋਕ ਦੇਖਦੇ ਹਨ। ਜੇਕਰ ਤੁਸੀਂ ਚਾਹੁੰਦੇ ਹੋ ਹਿੰਦੀ ਦੇ ਵਿੱਚ ਵੀਡੀਓ ਬਣਾਈ ਜਾਵੇ ਤਾਂ ਤੁਸੀਂ ਸਾਨੂੰ ਜਿਹੜੇ ਵੀਰ ਯੂਪੀ ਤੋਂ ਸਾਨੂੰ ਆਪਣੇ ਵਹੀਕਲਾਂ ਦੀਆਂ ਫੋਟੋਆਂ ਭੇਜਣਗੇ, ਉਹਨਾਂ ਦੀ ਵੀਡੀਓ ਹਿੰਦੀ 'ਚ ਬਣਾਈ ਜਾਊਗੀ। ਜਿਹੜੇ ਵੀਰ ਪੰਜਾਬ ਤੋਂ ਸਾਨੂੰ ਭੇਜਣ ਕਰਨਗੇ, ਉਹਨਾਂ ਦੀ ਵੀਡੀਓ ਪੰਜਾਬੀ ਦੇ ਵਿੱਚ ਬਣਾ ਦਿੱਤੀ ਜਾਊਗੀ, ਤਾਂ ਜੋ ਖਰੀਦਦਾਰਾਂ ਨੂੰ ਵੀ ਨਜ਼ਦੀਕ ਸੇ ਨੇੜੇ ਦੇ ਵਿੱਚ ਸੰਪਰਕ ਕਰਨਾ ਸੌਖਾ ਹੋ ਜਾਂਦਾ ਜੀ। ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ।